ਬਾਈ ਇੱਕ ਮਿੰਟ ਬਾਈ, ਮਾੜਾ ਸਾਈਡ ਤੇ ਮਾੜਾ ਕੋਈ ਬਾਈ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਤੇਰੀ ਹਾਏ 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 ਹਾਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਾਈ ਗੁੜਗਾਵੀਂ ਬਾਰਡਰ ਮੈਂ ਪਹੁੰਚੇ ਆ ਤੇ ਬਾਈ ਲੱਖਾ ਸਿਧਾਣਾ, ਹਰਜੀਤ ਹਰਮਨ, ਸਾਰੇ ਜਿੰਨੇ ਬੰਦੇ ਨਾਲ ਸਾਰੇ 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 ਸਾਰੇ। ਹੋਰ ਸੁਣਾਓ?
ਚਲੋ ਚੁੱਪ ਕਰੋ ਇੱਕ ਮਿੰਟ।
ਇਹ ਬਾਈ ਦਾ
ਆ ਮੀਡੀਆ ਵਾਲਾ ਬਾਈ, ਮੀਡੀਆ ਵਾਲਾ।
ਵਧੀਆ ਵਧੀਆ। ਚੁੱਪ ਚੁੱਪ ਬਾਈ, ਸ਼ੇਅਰ ਕਰ ਦਿਓ ਦੱਬ ਕੇ ਵੀਡੀਓ, ਦੱਬ ਕੇ ਲਾਈਵ। ਅੱਜ ਭੰਨਣਾ ਆ ਬਾਰਡਰ ਜਿਹੜਾ ਨਾਲ ਆਇਆ ਆ, ਤੁਹਾਨੂੰ ਬਾਰਡਰ ਵੀ ਵਿਖਾ ਦਿੰਦੇ ਆ।
ਉਹ ਬਾਈ ਫਿਰ ਬਹਿ ਜਾਓ ਜੀ ਹੁਣ।
ਚੁੱਪ ਬਾਈ,
ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ ਬਾਈ,
ਉਹ ਲਾਈਟ ਬੰਦ ਕਰ।
ਬੈਠੇ ਬੈਠੇ ਬੈਠੇ, ਬਸ ਓਕੇ ਰਿਪੋਰਟ। ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਈ, ਥੱਲੇ ਬਹਿ ਜਾਓ।
ਬਾਈ ਜੀ ਆ ਬਾਰਡਰ ਭੰਨਣ ਆਏ ਆ, ਉਹ ਤੁਹਾਨੂੰ ਵਿਖਾਉਣੇ ਆ। ਭਰਾਓ ਆਪਾਂ ਅੱਜ ਭੰਨ ਕੇ ਜਾਣਾ ਹੈ। ਇਹ ਕਿਹੜਾ ਬਾਰਡਰ ਹੈ?
ਇਹ ਬਾਈ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਤੇ ਧਾਰੂਖੇੜੇ ਵਾਲਾ ਬਾਰਡਰ ਹੈ ਤੇ ਇਹ ਬਾਰਡਰ ਭੰਨ ਕੇ ਆਪਾਂ ਸਾਰੇ ਸਾਥੀਆਂ ਨੇ ਦਿੱਲੀ ਆਪਾਂ ਗੁਰਗਾਮੀ ਬਾਰਡਰ ਤੇ ਹਰਿਆਣਾ ਡਿਸਟ੍ਰਿਕਟ, ਰੇਵਾੜੀ ਡਿਸਟ੍ਰਿਕਟ ਖਤਮ ਹੋ ਜਾਊਗਾ ਤੇ ਆਪਾਂ ਗੁਰੂਗ੍ਰਾਮ ਹਰਿਆਣੇ ਜ਼ਿਲ੍ਹੇ ਦਾ ਹੈਗਾ ਉਹ ਬਾਈ ਜੀ। ਉਹ ਇੱਕ ਮਿੰਟ ਆ ਬਾਈ, ਲਾਈਵ ਚੱਲੀ ਜਾਂਦਾ ਨਾਲ ਆ ਬਾਈ।
ਦੱਸ ਬਾਈ।
ਤੇ ਉਸ ਤੋਂ ਬਾਅਦ ਆਪਾਂ ਦਿੱਲੀ ਦੀਆਂ ਜੂਹਾਂ ਦੇ ਵਿੱਚ ਛੱਬੀ ਮਾਰਚ ਨੂੰ, ਜਨਵਰੀ ਨੂੰ ਆਪਾਂ ਪ੍ਰਵੇਸ਼ ਕਰ ਜਾਣਾ ਹੈ।
ਜਾਣਾ ਆਪਾਂ ਮੰਨ ਲਓ ਇਹ ਬਾਰਡਰ ਅੱਗੇ ਗੋਲੇ ਤੇ ਅਥਰੂ ਗੋਲੇ ਸੱਟੇ ਸੀ
ਬਾਈ, ਇਹਨਾਂ ਨੇ ਲਗਾਤਾਰ ਤਿੰਨ ਘੰਟੇ ਆਪਣੇ ਦੇ ਅਥਰੂ ਗੋਲੇ ਸੁੱਟੇ। ਸਭ ਤੋਂ ਪਹਿਲਾਂ ਆਪਾਂ ਇੱਥੇ ਆ ਕੇ
ਤੇ ਦੋ ਤਰ੍ਹਾਂ ਦੇ ਲੋਕ ਦੁਨੀਆ 'ਚ ਹੋਏ ਨੇ, ਇੱਕ ਜ਼ਮੀਰ ਵਾਲੇ, ਇੱਕ ਮਰੀਆਂ ਜ਼ਮੀਰ।
ਬਾਰਡਰ ਭੰਨਣ ਲੱਗੇ ਸੀਗੇ।
ਉਹ ਕੌਮਾਂ ਦਬ ਜਾਂਦੀਆਂ ਨੇ, ਉਹ ਮੁਲਕ ਦਬ ਜਾਂਦੇ ਨੇ, ਉਹ ਕਮਿਊਨਿਟੀਆਂ ਦਬ ਜਾਂਦੀਆਂ ਨੇ ਜਿਨ੍ਹਾਂ 'ਚ ਮਰੀਆਂ ਜ਼ਮੀਰਾਂ ਦੀ ਬਹੁਤ ਤਾਕਤ ਹੋ ਜਾਂਦੀ ਹੈ। ਫਿਰ ਆਹ ਕੁਛ ਹੁੰਦਾ ਜਿਹੜਾ ਆਪਣੇ ਨਾਲ ਹੋ ਰਿਹਾ।
ਆ ਬਾਈ ਲਾਈਟ ਬੰਦ ਕਰ ਚਾ ਪਾਉ।
ਉਹ ਕੌਮ, ਉਹ ਮੁਲਕ, ਉਹ ਕਮਿਊਨਿਟੀ ਕਦੇ ਨਹੀਂ ਮਰਦੀ ਜਿਹਦੇ ਵਿੱਚ ਜਾਗਦਿਆਂ ਜ਼ਮੀਰਾਂ ਵਾਲੇ ਤੁਹਾਡੇ ਜਿੰਨੇ ਵੀ ਹੋਣ। ਸੋ ਤੁਹਾਡੇ ਹੌਸਲੇ ਨੂੰ ਸਭ ਤੋਂ ਪਹਿਲਾਂ ਸਲਾਮ ਹੈ। ਤੁਹਾਡੇ ਸਾਰਿਆਂ ਦੇ ਹੌਸਲੇ ਨੂੰ ਸਲਾਮ ਕਰਦਾ, ਸਾਡੇ ਉਹ ਬਜ਼ੁਰਗਾਂ ਦੇ ਹੌਸਲੇ ਨੂੰ ਸਲਾਮ ਕਰਦਾ, ਜਿੱਥੇ ਉਹਨਾਂ ਨੇ ਸੈਂਟਰ ਨਾਲ ਟੱਕਰ ਲਈ ਆਪਣੇ ਹੱਕਾਂ ਪਿੱਛੇ, ਉੱਥੇ ਰੱਬ ਵੀ ਘੱਟ ਨਹੀਂ ਗੁਜ਼ਾਰ ਰਿਹਾ। ਮੀਂਹ, ਹਨੇਰੀ, ਵਾਰਸ ਦੇ ਵਿੱਚ ਵੀ ਅਸੀਂ ਜਦੋਂ ਕੱਲ ਆ ਕੇ ਦੇਖਿਆ ਤਾਂ ਉਹਨਾਂ ਦੇ ਹੌਸਲੇ, ਹਾਲਾਂਕਿ ਟੈਂਟ ਚੂਗੇ, ਜਿਹੜੇ ਗੱਦੇ ਨੇ ਭਿੱਜ ਗਏ, ਪਰ ਉਹਨਾਂ ਦੇ ਜਿਹੜੇ ਅੱਖਾਂ ਦੇ ਵਿੱਚ ਝਲਕਦੀ ਇਸ ਨੂੰ ਜਿੱਤਣ ਦੀ ਦੁੱਗਣੀ ਹੋਈ ਪਈ ਤੇ ਹੌਸਲੇ ਬੁਲੰਦ ਸੀ ਉਹਨਾਂ ਦੇ। ਉਹਨਾਂ ਦੇ ਲਈ ਆਪਾਂ ਜਕਾਰਾ ਛੱਡਾਂਗੇ, ਬੋਲੇ ਸੋਨਿਆ।
ਬਾਕੀ ਬਾਈ ਜੀ, ਤੁਸੀਂ ਕਹੋਗੇ ਕਲਾਕਾਰ ਕਿਉਂ ਫਿਰਦੇ ਨੇ, ਕੋਈ ਕਹਿੰਦਾ ਹੋਊਗਾ ਫੋਟੋ ਖਿਚਾਉਣ ਨੂੰ। ਨਹੀਂ, ਸਾਰਾ ਜਿੰਨਾ ਵੀ ਢਾਂਚਾ ਹੈ, ਸਾਰੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਕਿਸਾਨ ਨੇ, ਜਿਹੜੇ ਕਿ ਦੁਨੀਆ ਭਾਰਤ ਪਝੱਤਰ ਪਰਸੈਂਟ ਖੇਤੀ ਤੇ ਡਿਪੈਂਡ ਕਰਦਾ। ਜੇ ਕਿਸਾਨ ਨਹੀਂ ਰਹਿੰਦੇ ਤਾਂ ਕੋਈ ਗਾਉਣ ਵਾਲਾ, ਕੋਈ ਵਪਾਰੀ, ਨਾ ਕੋਈ ਮਜ਼ਦੂਰ, ਕਿਉਂਕਿ ਉਹਨਾਂ ਨੇ ਆਪਣੇ ਹਿਸਾਬ ਨਾਲ ਢੰਗ ਦੇ ਨਾਲ ਇਹ ਸਭ ਕੁਝ ਚਲਾਉਣਾ। ਅਸੀਂ ਦੂਜੇ ਨੰਬਰ ਤੇ ਅਸੀਂ ਆਪ ਕਿਸਾਨ ਆ। ਆ ਟਾਂਕੇ ਅਜੇ ਵੀ ਲੱਗੇ ਹੋਏ ਨੇ ਚਾਰ ਮੇਰੇ, ਕੋਈ ਚੋਂ ਇੱਟਾਂ ਡਿੱਗੀਆਂ ਹੋਈਆਂ ਨੇ, ਸਾਨੂੰ ਪਤਾ ਦਰਦ, ਅਸੀਂ ਉਹੀ ਉਹ ਉੱਠ ਕੇ ਆਉਣ ਵਾਲੇ ਨਹੀਂ ਹੈਗੇ ਕੋਠੀਆਂ ਚੋਂ, ਤੁਹਾਡੇ ਚੋਂ ਹੀ ਤੁਹਾਡੇ ਤੁਸੀਂ ਆ ਗੀਤ ਗੂਤ ਸੁਣ ਲਏ ਬਸ, ਤੁਹਾਡੇ ਮਾੜੇ ਜਿਹੇ ਜਹਾਜ਼ ਚੜ੍ਹ ਕੇ ਨਹੀਂ ਹੋ ਸਕਦਾ ਤੁਹਾਡੇ 'ਚ ਬੈਠੇ ਹੁੰਦੇ। ਠੀਕ ਹੈ ਜੀ। ਤੇ ਬਾਈ ਜੀ ਗੱਲ ਇਹ ਹੈ, ਤੁਹਾਡੇ ਹੌਸਲਿਆਂ ਨੂੰ ਸਲਾਮ ਕਰਦਾ। ਤੇ ਜਦੋਂ ਇਹ ਸੰਘਰਸ਼ ਸ਼ੁਰੂ ਹੋਇਆ, ਲੱਖੇ ਇਹਨਾਂ ਨੂੰ ਪਤਾ ਸੀ ਉਦੋਂ ਤੇ ਚੱਲੇ ਹੋਏ ਆ।
ਸ਼ੇਅਰ ਕਰ ਦਿਓ, ਸ਼ੇਅਰ।
ਤੇ ਗੱਲ ਇਹ ਹੈ ਕਿ ਵਾਹ ਛੱਡ ਕੇ ਨਹੀਂ ਜਾਂਦੇ, ਜਿੰਨਾ ਚਿਰ ਜੋ ਵੀ ਹੋਊਗੀ ਤੁਹਾਡੇ ਵਿੱਚ ਹੋਵਾਂਗੇ ਹਰ ਵਕਤ।
ਬੋਲੇ ਸੋ ਨਿਹਾਲ, ਸੋ ਨਿਹਾਲ।
ਗਾਣਾ ਸੁਣਾਉਣਾ ਤੁਹਾਨੂੰ, ਕਈ ਤਰ੍ਹਾਂ ਦੇ ਗਾਣੇ ਹੁੰਦੇ ਨੇ, ਜਦੋਂ ਬੈਰੀਗੇਡ ਤੋੜਦੇ ਨੇ ਉਦੋਂ ਹੋਰ ਹੁੰਦੇ ਨੇ, ਜਦੋਂ ਕੰਮ ਦੀ ਗੱਲ ਕਰਨੀ ਹੋਵੇ ਹੋਰ ਹੁੰਦੇ ਨੇ। ਇੱਕ ਗਾਣਾ ਮੈਂ ਗਾਉਣ ਲੱਗਿਆ, ਮੇਰੇ ਦਿਲ ਦੇ ਵਿੱਚ ਪਤਾ ਨਹੀਂ ਕਿਉਂ ਆਇਆ, ਇੱਕ ਗਾਣੇ ਦੀਆਂ ਲਾਈਨਾਂ ਮੈਨੂੰ ਮਿਲ ਗਈਆਂ ਵੀ ਸਾਡਾ ਮੁਲਕ ਹੈ, ਜਦੋਂ ਇਹ ਝੰਡਾ ਤਿਰੰਗਾ ਝੁਲਾਉਂਦੇ ਨੇ, ਕੀ ਇਹ ਉਹੀ ਆਜ਼ਾਦੀ ਸਾਡੇ ਲੋਕਾਂ ਨੂੰ ਮਿਲ ਗਈ ਜਿਹੜੀ ਸਾਡੇ ਸ਼ਹੀਦਾਂ ਨੇ ਕਦੇ ਸੋਚੀ ਹੋਣੀ। ਉਹ ਗਾਣਾ ਮੈਂ ਰਿਕਾਰਡ ਕੀਤਾ, ਮੈਨੂੰ ਪਤਾ ਹੀ ਨਹੀਂ ਸੀ ਮੋਰਚਾ ਸ਼ੁਰੂ ਹੋ ਜੂ ਇੰਨੇ 'ਚ। ਉਹ ਫਿਰ ਸਾਤੋਂ ਗਾਣੇ ਦਾ ਮਿਊਜ਼ਿਕ ਨਾ ਬਣਿਆ, ਪੰਦਰਾਂ ਅਗਸਤ ਨੂੰ ਰਿਲੀਜ਼ ਕਰਦੇ ਕਰਦੇ ਅਠਾਰਾਂ ਨੂੰ, ਤੇ ਉਸ ਤੋਂ ਬਾਅਦ ਇਹ ਸੰਘਰਸ਼ ਸ਼ੁਰੂ ਹੋ ਗਿਆ। ਉਹਦੀਆਂ ਦੋ ਲਾਈਨਾਂ ਸੁਣਾਓ, ਬੜੇ ਕੰਮ ਦੀਆਂ ਲਾਈਨਾਂ ਨੇ, ਤੇ ਫਿਰ ਤੁਹਾਨੂੰ ਹੋਰ ਵੀ ਗਾਣੇ ਸੁਣਾਵਾਂਗੇ ਜਿਹੜੇ ਕਹੋਗੇ। ਹੋ ਦੇਸ਼ ਆਜ਼ਾਦ ਕਦੋਂ ਦਾ ਹੋਇਆ, ਅੱਜ ਕਿਸ ਮੋੜ ਤੇ ਆਣ ਖਲੋਇਆ। ਦੇਸ਼ ਆਜ਼ਾਦ ਕਦੋਂ ਦਾ ਹੋਇਆ, ਅੱਜ ਕਿਸ ਮੋੜ ਤੇ ਆਣ ਖਲੋਇਆ। ਤੱਕਿਆ ਹਾਲ ਬੜਾ ਦਿਲ ਰੋਇਆ, ਤੱਕਿਆ ਹਾਲ ਬੜਾ ਦਿਲ ਰੋਇਆ, ਅੱਖੀਆਂ ਨੇ ਤਾਂ ਭਰਨਾ ਸੀ। ਓਏ ਇਸ ਆਜ਼ਾਦੀ ਲਈ ਕਿਉਂ ਭਗਤ ਸਿਆਂ ਫਾਂਸੀ ਚੜਨਾ ਸੀ, ਇਸ ਆਜ਼ਾਦੀ ਲਈ ਕਿਉਂ ਭਗਤ ਸਿਆਂ ਫਾਂਸੀ ਚੜਨਾ ਸੀ। ਹੋ ਦੱਬ ਲਈ ਕਰਜ਼ੇ ਨੇ ਕਿਰਸਾਨੀ। ਹੈਲੋ, ਆ ਫੜਾ ਇਹਨੂੰ ਵੀ ਫੜ ਫਿਰ ਨਾਲ। ਹੋ ਦੱਬ ਲਈ ਕਰਜ਼ੇ ਨੇ ਕਿਰ ਦੱਬ ਲਈ ਕਰਜ਼ੇ ਨੇ ਕਿਰਸਾਨੀ, ਉਹ ਛੱਡ ਤੁਰ ਚੱਲੀ ਵਤਨ ਜਵਾਨੀ। ਲੋਕੋ ਕਿਸ ਕੰਮ ਦੀ ਕੁਰਬਾਨੀ, ਓਏ ਜਿੱਤ ਕੇ ਵੀ ਜੇ ਹਰਨਾ ਸੀ। ਓਏ ਇਸ ਆਜ਼ਾਦੀ ਲਈ ਕਿਉਂ ਭਗਤ ਸਿਆਂ ਫਾਂਸੀ ਚੜਨਾ ਸੀ, ਇਸ ਆਜ਼ਾਦੀ ਲਈ ਕਿਉਂ ਭਗਤ ਸਿਆਂ ਫਾਂਸੀ ਚੜਨਾ ਸੀ।
ਕਿੰਨੀ ਗੱਲਾਂ ਕਰ ਲਓ, ਮਿਹਨਤ ਇੰਨੀ ਹੋਆ ਕਿ ਸਾਨੂੰ ਸਾਡੇ ਲੀਡਰਾਂ ਨੇ, ਹਾਲਾਂਕਿ ਮੈਂ ਕੋਈ ਪੋਲੀਟੀਕਲ ਬੰਦਾ ਹੈ ਨਹੀਂ, ਮੈਂ ਤਾਂ ਸਿਰਫ ਦਿਲ 'ਚ ਦਰਦ ਰੱਖੀਦਾ। ਉਹ ਪ੍ਰਮਾਤਮਾ ਨੇ ਕਿਹਾ ਕਿ ਇਨਸਾਨ ਉਹੀ ਹੁੰਦਾ ਜਿਹੜਾ ਦੂਜੇ ਦਾ ਜਿਸ ਤਨ ਵਿਰਹੋ ਨਾ ਉਪਜੈ ਸੋ ਤਨ, ਉਹ ਕਹਿੰਦੇ ਤਨ ਨਹੀਂ ਹੁੰਦਾ। ਸੋ ਦਿਲੀ ਹਮਦਰਦੀ ਹੈ ਭਰਾਵਾਂ ਦੇ ਨਾਲ, ਤੋ ਇਸ ਕਰਕੇ ਤੇ ਇਹ ਆਜ਼ਾਦੀ ਉਹ ਮਿਲੀ ਨਹੀਂ ਸਾਡੇ ਲੀਡਰਾਂ ਨੇ ਅੱਜ, ਜਿਨ੍ਹਾਂ ਨੇ ਸਾਡੀ ਰਾਖੀ ਕਰਨੀ ਸੀ ਉਹ ਸੁੱਤੇ ਪਏ ਨੇ, ਤੁਸੀਂ ਸੜਕਾਂ ਤੇ ਬੈਠੇ ਹੋ। ਹਾਲਾਂਕਿ ਹਾਲਾਤ ਇਹ ਹੋਣੇ ਚਾਹੀਦੇ ਤੇ ਉਹ ਤੁਹਾਡੇ ਮੋਰਚੇ ਲੜਦੇ ਹੁੰਦੇ, ਤੁਸੀਂ ਘਰੇ ਸੁੱਤੇ ਪਏ ਹੋ। ਸੋ ਹੋਰ ਗਾਣੇ
ਅਨਮੋਲ
ਕਿਹੜੇ ਸੁਣਨੇ ਨੇ ਫਿਰ ਦੱਸੋ,
ਬਾਈ? ਪੰਜਾਬ ਗੁਰਾਂ ਦੇ ਨਾਂ ਤੇ ਪਾਸ ਹੈ, ਗੁਰਾਂ ਦੇ ਨਾਂ ਤੇ ਪੰਜਾਬ ਆ, ਉਹ ਸੁਣਨਾ ਬਾਈ
ਗੱਲ ਦਿਲ ਦੀ ਦੱਸ। ਆਪਾਂ ਹੁਣ ਪੰਜਾਬ ਗੁਰਾਂ ਦੇ, ਕਿਉਂਕਿ ਸਾਰਾ ਹੀ ਹਿੱਸਾ ਹੈ ਪੰਜਾਬ ਬਹੁਤ ਵੱਡਾ ਸੀ, ਅਸੀਂ ਵੀ ਆਪਣੇ ਹਾਲਾਤਾਂ ਨੂੰ ਰੋਈ ਜਾਂਦੇ ਹਾਂ। ਆ ਐਵੇਂ ਜਿਵੇਂ ਤੁਹਾਡੇ ਮੋਰਚੇ ਪੱਟੇ ਨੇ, ਇਹਨਾਂ ਨੇ ਵੀ ਸਾਡੀਆਂ ਲਖੀਰਾਂ ਹੀ ਕਢਾਈਆਂ ਨੇ।
ਸ਼ੇਅਰ ਕਰ ਦਿਓ ਭਰਾਵੋ, ਸ਼ੇਅਰ।
ਜਦੋਂ ਤੁਸੀਂ ਜਾਂਦੇ ਹੋ ਹਨੂਮਾਨਗੜ੍ਹ ਤੱਕ, ਉੱਥੇ ਵੀ ਅਸੀਂ ਜਾਂਦੇ ਹਾਂ, ਪ੍ਰੋਗਰਾਮ ਕਰਦੇ ਹਾਂ। ਮੇਰੇ ਤੁਹਾਡੇ ਪੈਲਸ ਵੀ ਯਾਦ ਨੇ ਮੇਰੇ ਗੰਗਾ ਨਗਰ ਤੱਕ ਦੇ ਸਾਰੇ, ਪੂਰੇ ਦਾ ਪੂਰਾ ਪੰਜਾਬ ਆ। ਮੈਂ ਮੁੰਡਿਆਂ ਨਾਲ ਅਕਸਰ ਮੈਨੂੰ ਆਦਤ ਆ, ਮੈਂ ਜਦੋਂ ਗੱਡੀ ਦੇ ਵਿੱਚ ਕਿਸੇ ਨਾ ਕਿਸੇ ਵਿਆਹ ਵਾਲੇ ਨੂੰ ਜ਼ਰੂਰ ਬਿਠਾ ਲੈਂਦਾ ਵੀ ਤੂੰ ਉਧਰ ਨੂੰ ਜਾਣਾ, ਫਿਰ ਉਹ ਤੋਂ ਗੱਲਾਂ ਸੁਣੀਦੀਆਂ ਨੇ। ਲੱਗਦਾ ਕਿ ਸਾਡੇ ਵਾਲਾ ਅਸਲੀ ਪੰਜਾਬ ਉੱਥੇ ਵਸਦਾ। ਉਹਨਾਂ ਨੇ ਗਾਈਆਂ ਮੱਝਾਂ ਰੱਖੀਆਂ ਹੋਈਆਂ ਨੇ, ਆਪ ਖੇਤੀ ਕਰਦੇ ਨੇ, ਸਵੇਰੇ ਉੱਠਦੇ ਨੇ। ਮੈਂ ਕਿਹਾ ਵੀ ਆਪਣਾ ਹੁਣ ਉਦਾਂ ਦਾ ਸਿਸਟਮ ਨਹੀਂ ਰਹਿ ਗਿਆ ਤੇ ਇੱਥੇ ਅਸਲੀ ਪੰਜਾਬ ਵਸਦਾ। ਉਹ ਇੱਥੋਂ ਕੱਟਿਆ, ਫਿਰ ਹਿਮਾਚਲ ਤੇ ਹਰਿਆਣਾ ਦੋ ਸੂਬੇ ਉਹ ਤੋੜੇ, ਕੁਝ ਤੋੜ ਮਰੋੜ ਚੱਲੀ ਗਈ ਵੀ ਇਹ ਇਕੱਠੇ ਨਾ ਹੋ ਜਾਣ ਆਹੀ ਉਹੀ, ਕਿਉਂਕਿ ਇਹਨਾਂ ਦੀ ਤਾਕਤ ਤੁਹਾਡੀ ਵੰਡੀ ਉਹ ਹੁੰਦੀ ਹੈ ਲੀਡਰਾਂ ਦੀ। ਜਦੋਂ ਤੁਸੀਂ ਇਕੱਠੇ ਹੋ ਜਾਂਦੇ ਹੋ ਫਿਰ ਮੈਨੂੰ ਲੱਗਦਾ ਇਹਨਾਂ ਨੂੰ ਉਹ ਫਿਕਰ ਪੈ ਜਾਂਦਾ ਵੀ ਇਕੱਠੇ ਕਿਉਂ ਬੈਠੇ ਨੇ, ਕਦੇ ਕੋਈ ਮੁੱਦਾ, ਕਦੇ ਕੋਈ ਮੁੱਦਾ, ਕੋਈ ਮੁੱਦਾ। ਸੋ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਹ ਮੋਰਚਾ ਆਪਣੀ ਜਿੱਤ ਵੱਲ ਵੱਧ ਰਿਹਾ। ਉਹ ਜਿੱਤਾਂ ਤਾਂ ਆਪਾਂ ਮਨਵਾ ਆਪਣੀਆਂ ਮੰਗਾਂ ਮਨਵਾ ਕੇ ਜਾਵਾਂਗੇ। ਉਹ ਤੋਂ ਪਹਿਲਾਂ ਵੀ ਆਪਾਂ ਬਹੁਤ ਕੁਝ ਜਿੱਤੀ ਬੈਠੇ ਆ ਇਹ ਮੋਰਚੇ 'ਚੋਂ। ਤੇ ਜਵਾਨਾਂ ਦੇ ਵਿੱਚ ਜੋਸ਼, ਇਹ ਵਿਚਾਰੇ ਰਫਲਾਂ ਵਾਲੇ ਗਾਣੇ ਚੱਕੀ ਫਿਰਦੇ ਤੇ ਮੈਂ ਸੋਚਦਾ ਹੁੰਦਾ ਸੀ, ਪ੍ਰਗਟ ਸਿੰਘ ਹੁੰਦਾ ਸੀ ਮੇਰੇ ਨਾਲ ਮੇਰਾ ਰਾਈਟਰ, ਜਦੋਂ ਗਾਣੇ ਲਿਖਦਾ ਉਹ ਕਹਿੰਦਾ ਯਾਰ ਇਹ ਆਪਣਾ ਯੂਥ ਹੈ ਜਿਹੜਾ, ਜਾਂ ਤਾਂ ਇਹਨੂੰ ਸਰਕਾਰ ਕੰਮ ਲਾ ਦੇਵੇ, ਨਹੀਂ ਇਹ ਕੁਛ ਨਾ ਕੁਛ ਕਰੂ। ਉਹਦਾ ਮਤਲਬ ਸੋਚ ਸੀ ਵੀ ਟਿਕ ਕੇ ਬੈਠਣ ਵਾਲੀ ਸਾਡੀ ਬੱਚੇ ਹੈ ਨਹੀਂ। ਉਹ ਕਹਿੰਦਾ ਜਿਹੜਾ ਦੌਰ ਸੀਗਾ ਚੁਰਾਸੀ ਦਾ, ਉਹ ਪਚਾਨਵੇਂ 'ਚ ਖਤਮ ਹੋ ਚੁੱਕਿਆ, ਮਤਲਬ ਪਚਾਨਵੇਂ ਤੱਕ ਚੱਲਿਆ, ਫਿਰ ਸ਼ਾਂਤੀ ਅੱਛੇ ਦਿਨ ਆ ਹੁਣ ਆ ਗਏ ਆਪਣੇ ਕੋਲ। ਤੇ ਜਿਹੜੇ ਉਦੋਂ ਦੇ ਜਿਹੜਾ ਉਦੋਂ ਦਾ ਜਿਹਨੇ ਉਹ ਦੌਰ ਨਹੀਂ ਦੇਖਿਆ ਪਚਾਨਵੇਂ ਤੋਂ ਬਾਅਦ, ਉਹਦੀ ਉਮਰ ਅੱਜ ਪੱਚੀ ਸਾਲ ਦੀ ਹੈ, ਉਹਨੂੰ ਕੁਝ ਨਹੀਂ ਪਤਾ ਕੀ ਹੋਇਆ ਸੀ, ਸਾਨੂੰ ਪਤਾ ਹੈ। ਤੇ ਇਹ ਸਰਕਾਰਾਂ ਵਾਰ-ਵਾਰ ਸਾਨੂੰ ਉਧਰ ਧੱਕ ਰਹੀਆਂ ਨੇ, ਵਾਰ-ਵਾਰ ਸਾਨੂੰ ਧੱਕ ਰਹੀਆਂ ਨੇ। ਤੇ ਮੈਂ ਬੇਨਤੀ ਕਰੂੰਗਾ ਤੁਹਾਡੇ ਮੋਬਾਈਲਾਂ ਦੇ ਜ਼ਰੀਏ, ਕਿਉਂਕਿ ਜਦੋਂ ਲਾਸ਼ ਪਿੰਡ 'ਚ ਜਾਂਦੀ ਹੈ ਨਾ ਮੋਰਚੇ 'ਚੋਂ, ਆਓ ਬੈਠਾ ਸਟਾਲਨ ਵੀਰ, ਅਸੀਂ ਆਪ, ਮੈਂ ਵੈਸੇ ਰੋਂਦਾ ਨਹੀਂ ਹੁੰਦਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰਹਿਣਾ, ਮੇਰੇ ਆਪ ਹੰਝੂ।
ਜੀ।
ਉਹ ਕੁੜੀ ਜਦੋਂ ਪੇਪਰ ਕਰਕੇ ਆਈ ਤੇ ਆ ਕੇ ਆਪਣੇ ਬਾਪ ਦੀ ਸੰਸਕਾਰ ਕੀਤਾ। ਕੀ ਪੇਪਰ ਕੀਤਾ ਹੋਊ ਯਾਰ, ਕਿੱਥੋਂ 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 ਸੋਚ ਲੋਗੇ ਤੁਸੀਂ ਪੜ੍ਹ ਕੇ ਡੀਸੀ ਲਾ ਕੇ ਜਾਓਗੇ, ਕੁਛ ਨਹੀਂ ਬਣਨ ਵਾਲਾ ਤੁਹਾਡਾ। ਸਾਡੀ ਤਾਂ ਚਲੋ ਪ੍ਰਮਾਤਮਾ ਨੇ ਸੁਣੀ ਨਹੀਂ, ਮੈਂ ਵੀ ਇੱਥੇ ਫਿਰਦਾ ਤੁਹਾਡੇ 'ਚ ਬੈਠਾ ਹੁੰਦਾ, ਕਿਉਂਕਿ ਇੱਥੇ ਕਿਸੇ ਦਾ ਮੁੱਲ ਨਹੀਂ ਪੈਂਦਾ।
ਹੁਣ ਤੁਹਾਨੂੰ ਮੈਂ ਦੋ ਗੱਲਾਂ ਸੁਣਾਉਣਾ ਭਰਾ।
ਤੇ ਹੁਣ ਪ੍ਰਮਾਤਮਾ ਨੇ, ਮੈਂ ਸਮਝਦਾ ਕਿ ਆਪਾਂ ਨੂੰ ਇੱਕ ਮੌਕਾ ਦਿੱਤਾ ਇਹ ਵਾਰ ਵਾਰ।
ਬਾਈ ਮਾੜਾ ਕੋ ਆਈ ਉੱਥੇ, ਆਓ ਉੱਥੇ ਆ ਜਾ, ਨਾਲੇ ਤੇਰੀਆਂ ਤੋਂ ਆਪਾਂ ਲਾਈ।
ਕਿੱਥੇ ਆਵਾਂ ਮੈਂ? ਮੈਂ ਮੈਂ ਬੋਲਣਾ ਕੁਛ ਨਹੀਂ, ਕੈਮਰਾ ਫੜ ਲਈ।
ਮੈਂ ਮੇਰਾ ਮੋਬਾਈਲ ਫੜੀ, ਬਸ ਇੱਥੇ ਜੀ ਆਪਾਂ ਕਰ ਦੇਣਾ ਕੰਮ।
ਅੱਗੇ ਚੱਲ ਕੇ ਨਾਰਾ ਨੁੱਕਰ ਤੇ ਲਾ ਕੇ ਆਉਣੇ ਫਿਰ।
ਚਲੋ ਆਓ, ਬੋਲਣਾ ਨਹੀਂ, ਫੋਟੋ ਤੇ ਤੇਰੀ ਲਿਆਵਾਂਗੇ। ਇਹ ਭਰਾ, ਇਹ ਵੀਰ ਆਪਣੇ ਨਾਲ ਆਇਆ, ਹੁਣ ਲਾਈਵ ਦੇ ਵਿੱਚ ਇਹ ਵੀ ਬੋਲੇਗਾ, ਦੋ ਲਾਜ਼ਮੀ ਸ਼ਬਦ ਉੱਥੇ ਜਾ ਕੇ ਬੋਲੇਗਾ, ਇੱਥੇ ਨਹੀਂ ਬੋਲਣਾ। ਬਾਈ ਉਹ ਤਾਂ ਗੱਲਾਂ ਕਰੀ ਆਉਣੀਆਂ ਹਰਜੀਤ ਹਰਮਨ ਨੇ, ਤੁਸੀਂ ਦੋ ਆਪਾਂ ਸਾਰੇ ਸੁਣਨੇ, ਅਸੀਂ ਤੁਹਾਨੂੰ ਕੋਈ ਚੰਗੀ ਚੀਜ਼ ਵੀ ਨਾ ਵਿਖਾਉਣੀ ਚਾਹੀਦੀ ਨਾ ਵੀਰ।
ਇਹ ਵੀਰੇ ਉਹ ਬਾਰਡਰ ਆ ਜਿੱਥੇ ਆਪਣਾ ਮੋਰਚਾ ਨੇ ਡੱਕ ਲਿਆ, ਉਤਲੇ ਬੰਨੇ ਪੁਲ ਆ, ਠੀਕ ਆ।
ਹੂੰ
ਮੰਤਰੀ ਇੱਧਰ ਦਿਖਾ, ਇੱਧਰ ਨੂੰ ਮਾਰ। ਉਹ ਦੇਖਣਾ ਕੰਟੇਨਰ ਸੁੱਟਿਆ, ਉੱਤੇ ਪੁਲਿਸ ਦਾ ਪਹਿਰਾ ਆ, ਠੀਕ ਆ।
ਇਧਰ ਨੂੰ। ਹਾਂ ਹਾਂ ਹਾਂ
ਥੱਲੇ ਕੰਟੇਨਰ ਸੁੱਟਤਾ ਉਹਨਾਂ ਨੇ ਤੇ ਆਹ ਟਰੱਕਾਂ ਦੀਆਂ ਚਾਬੀਆਂ ਲਈਆਂ ਕੱਢ, ਤੇ ਉਹ ਆਪਣਾ ਮੋਰਚਾ ਆ, ਠੀਕ ਆ।
ਹਾਂ ਹਾਂ, ਉਹ ਮੋਰਚਾ ਹੈ।
ਸਿੰਘਾਂ ਨੇ ਜਦੋਂ ਇਹ ਕ੍ਰਾਸ ਕਰ ਲਿਆ ਤੇ ਦਿੱਲੀ ਦੀ ਹਿੱਕ ਤੇ ਜਾ ਕੇ ਨੱਚਣਗੇ।
ਹਾਂ
ਬਸ ਚੱਕਰ ਆ ਵੀ ਇੰਨਾ ਕੁ ਫਾਸਲਾ ਆ। ਹੁਣ ਇਹ ਵੇਖੋ ਕਦੋਂ ਮੋਰਚਾ ਟੁੱਟਦਾ ਆ। ਤੇ ਬਾਕੀ ਆਪਣਾ ਸਾਰਾ ਮੋਰਚਾ ਉੱਥੇ ਆ। ਜਿਹੜੇ ਹਰਿਆਣੇ ਵਾਲੇ ਬਾਰਡਰ ਪਿੱਛੇ ਜਿਹੜੇ ਦੂਜੀਆਂ ਜਥੇਬੰਦੀਆਂ ਬੈਠੀਆਂ, ਉਹ ਇੱਥੋਂ ਤੀਹ ਕਿਲੋਮੀਟਰ ਪਿੱਛੇ ਬੈਠੀਆਂ, ਠੀਕ ਆ।
ਹਾਂ,
ਇਹ ਸੁਖਦੇਵ ਦਾ ਢਾਬਾ ਆ ਹਰਿਆਣੇ ਵਾਲਾ, ਉਹਦੇ ਨੁੱਕਰ ਤੇ ਜਿਹੜਾ ਪੁਲ ਆ, ਉੱਤੋਂ ਜਿਹੜਾ ਮੇਨ ਲੰਘਦਾ ਦਿੱਲੀ ਨੂੰ, ਜਿਹੜਾ ਜੁੜਦਾ ਮੇਨ ਨੋਇਡਾ ਹਾਈਵੇ ਦੇ ਨਾਲ, ਹਾਂ, ਉਹਦੇ ਥੱਲੇ ਆਏ।
ਹਾਈਵੇ
ਇਹ ਥੱਲੇ ਨਾ ਕੰਟੇਨਰ ਸੁੱਟਿਆ, ਉੱਤੋਂ ਅਥਰੂ ਗੈਸ ਦੇ ਗੋਲੇ ਸੁੱਟਦੇ ਸੀ ਥੱਲੇ, ਤੇ ਕਿਉਂਕਿ ਇਹ ਉੱਤੇ ਆ, ਆਪਾਂ ਥੱਲੇ ਆ, ਉੱਤੋਂ ਵੀਹ ਵੀਹ ਪੰਜਾਹ ਪੰਜਾਹ ਗੋਲੇ ਇਕੱਠੇ ਸੁੱਟਦੇ ਸੀ, ਤਾਂ ਕਰਕੇ ਆਪਾਂ ਨੂੰ ਕ੍ਰਾਸ ਨਹੀਂ ਕਰ ਸਕੇ, ਠੀਕ ਹੈ।
ਫੜੀਆਂ ਬਈ। ਬਾਈ ਜੀ ਹੁਣ ਅਸੀਂ ਆ ਗਏ ਆ, ਸਿੰਘ ਭਰਾ ਆ, ਉਂਗਲ ਤੇ ਨਹੀਂ ਅੱਗੇ ਜੀ।
ਨਾ ਨਾ
ਸਿੰਘ ਭਰਾ ਅੱਜ ਸਾਰੇ ਸਾਡੇ ਆ ਗਏ, ਅਸੀਂ ਸਾਰੇ ਆ ਗਏ, ਲੱਖਾ ਸਿਧਾਣਾ ਵੀਰ ਸਾਰੇ, ਇਹ ਵੀਰ ਆ ਗਿਆ, ਰੌਂਤਾ ਗਿੱਲ, ਹਰਮਨਜੀਤ। ਇਹ ਵੀਰਾਂ ਨੂੰ ਇਹ ਸੀ ਕਿ ਸਾਡੇ ਨਾਲ ਵੀ ਕੋਈ ਆਣ ਕੇ ਖੜੇ, ਦੂਰ ਬੜੀ ਬੜਾ ਪੁਲਿਸ ਨੇ ਡੱਕਿਆ। ਅਸੀਂ ਇੱਥੇ ਆਣ ਕੇ ਇੱਕ ਤੇ ਦਿੱਲੀ ਦੀ ਤੇ ਨੱਚਨੇ, ਇੱਥੇ ਨੱਚਨੇ ਪਏ ਸੁਖਦੇਵ ਦੇ ਢਾਬੇ ਕੋਲੇ। ਸਾਡੀਆਂ ਹੁਣ ਕਾਲੇ ਰੰਗ ਦੀਆਂ ਸਕਾਰਪੀਓ ਦੇ ਟਰੈਕਟਰ ਅੱਠ ਸੌ ਪਚਵੰਜਾ ਛੂਕ ਦੇ ਜਾਣ ਦੇ ਆ ਸਾਰੇ ਬੈਰੀ ਬੁਰੀ ਵਾਲਾ ਹੀ ਭੰਨ ਕੇ ਲੰਘ ਜਾਣਾ। ਜਿੰਨੇ ਮਰਜ਼ੀ ਗੋਲੇ ਸੱਟੀ ਆਓ, ਸਾਨੂੰ ਕੋਈ ਪਰਵਾਹ ਨਹੀਂ ਤੁਹਾਡੇ ਹੁਣ ਗੋਲਿਆਂ ਦੀ, ਹੁਣ ਤੁਹਾਨੂੰ ਲੰਘ ਕੇ ਅਸੀਂ ਵਿਖਾਵਾਂਗੇ। ਬਸ ਅਸੀਂ ਇੰਨੀਆਂ ਕੋਈ ਬੇਨਤੀਆਂ ਕਰਨੀਆਂ, ਜਿਹੜੇ ਘਰੇ ਬੈਠੇ ਆ ਜਾਓ, ਤਿਆਰੀ ਹੈ ਸਾਡੀ ਲੰਘਣ ਦੀ। ਐ ਲੰਘਾਂਗੇ, ਐ ਲੰਘਾਂਗੇ ਸੋਹਣਿਆ ਸਤਿ ਸ੍ਰੀ ਅਕਾਲ, ਐ ਲੰਘਾਂਗੇ।
ਬੋਲੇ ਸੋ ਨਿਹਾਲ।
ਆ ਗੋਲੇ ਗੂਲੇ ਗੋਲੀਆਂ ਬਣਾ ਕੇ ਹੱਥਾਂ 'ਚ ਫੜ ਕੇ ਐਵੇਂ ਉੱਤੇ ਸਿੱਟਦੇ ਨੇ ਇਹਨਾਂ ਦੇ। ਠੀਕ ਹੈ ਭਰਾਓ, ਗਾਂ ਲਾਈਵ ਵਿਖਾਉਣੇ।
ਨੰਗ ਐਵੇਂ ਹੀ ਲੰਘਾਂਗੇ ਨਾ, ਐਵੇਂ ਲੰਘਾਂਗੇ।
ਏਦਾਂ ਲੰਘਾਂਗੇ ਮੰਤਰੀ, ਏਦਾਂ।
ਆ ਵੇਖੋ, ਆਹ ਤੁਹਾਨੂੰ ਵਿਖਾਉਣੇ ਆ, ਇਹਨਾਂ ਰਾਹ ਦੇ ਵਿੱਚ ਬੜਾ ਖਰਾਬ ਕੀਤਾ।
ਇਹ ਤਾਂ ਆਪਣੇ ਇੱਥੇ ਹੁਣ ਟਰਾਲੀਆਂ ਲੱਗ ਕੇ ਸਾਰੇ ਟਰੈਕਟਰ ਇੱਥੇ ਲੱਗ ਗਏ ਆ।
ਹਾਂ,
ਹੁਣ ਜਦੋਂ ਆਪਣਾ ਇਕੱਠ ਥੋੜਾ ਵੱਧ ਗਿਆ, ਕਿਉਂਕਿ ਇਕੱਠ ਆਪਣੇ ਕੋਲ ਥੋੜਾ ਹੀ, ਆਪਾਂ ਤਾਂ ਨਹੀਂ ਅੱਗੇ ਜਾ ਸਕਦੇ।
ਹਾਂ, ਥੋੜਾ ਥੋੜਾ।
ਹੁਣ ਬਾਬੇ ਦੀ ਕਿਰਪਾ ਨਾਲ ਇਕੱਠ ਵੱਧ ਰਿਹਾ ਵਾ, ਸ਼ਾਇਦ ਕੱਲ ਟਰੈਕਟਰ ਮਾਰਚ ਆ ਤੇ ਹੋ ਸਕਦਾ ਕੱਲ ਹੀ ਇੱਧਰ ਨੂੰ।
ਹਾਂ, ਕੱਲ ਨੂੰ ਇੱਕ ਰਾਂ ਇਹਨਾਂ ਦੇ ਬੈਰੀ ਬੂਰੀ ਵੱਲ ਚੁੱਕ ਕੇ ਟਰਾਲੀਆਂ 'ਚ ਹੀ ਰੱਖ ਲੈਣੇ ਆਪਾਂ। ਸੁਖਦੇਵ ਦਾ ਢਾਬਾ ਭਰਾਓ, ਇੱਥੇ ਪਹੁੰਚੋ। ਬਾਕੀ ਲੱਖਾ ਸਿਧਾਣਾ ਵਿਚਾਰ ਦੋ ਦੱਸੇਗਾ ਤੁਹਾਨੂੰ, ਲਾਈਵ 'ਚ ਵਿਖਾਉਣੇ। ਸ਼ੇਅਰ ਕਰ ਦਿਓ ਦੱਬ ਕੇ, ਸ਼ੇਅਰ ਐ ਖਿੱਚ ਕੇ ਖਿੱਚ ਕੇ।
ਨੌਕਰੀ ਕਰ ਲੈ, ਇੱਥੇ ਰਿਸ਼ਵਤ ਖੋਰਾਂ ਨੇ ਲੁੱਟ ਲੁੱਟ ਆਪਣੇ ਹੀ ਘਰ ਭਰ ਲਏ। ਕੱਚੀ ਉਮਰੇ ਟੁੱਟ ਜਾਂਦੇ ਸੱਜਣਾ ਦੇ ਹਾਰ ਪਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ। ਕਿਸੇ ਦਾ ਦਿਲ ਨਹੀਂ ਕਰਦਾ ਪੁੱਤ ਤੋਰਨ ਨੂੰ, ਰੋਣਾ ਪੈਂਦਾ ਸੜਕਾਂ ਤੇ ਬਹਿ ਕੇ। ਬੇਸ਼ੱਕ ਆਪਣੇ ਨਾਲੋਂ ਚੰਗੇ ਮੁਲਕ ਨੇ, ਉਹ ਕਹਿੰਦੇ ਵੀ ਆਪਣੇ ਮੁਲਕ ਦੀ ਬਗਦੋਈ ਨਹੀਂ, ਮੈਂ ਮੁਲਕ ਦੀ ਨਹੀਂ ਕਰ ਰਿਹਾ, ਜਿਹਨੇ ਚਲਾ ਕੇ ਇਹਨਾਂ ਨੂੰ ਖਰਾਬ ਕਰਤਾ ਨਾ, ਉਹਦੀ ਤਾਂ ਕਰਨੀ ਬਣਦੀ ਆ। ਸੇ ਜੇ ਹਾਲਾਤ ਇੱਥੇ ਦੇ ਵਧੀਆ ਹੁੰਦੇ, ਇੱਥੇ ਵਰਗੇ ਨਜ਼ਾਰੇ ਕਿੱਥੇ ਨੇ ਯਾਰ ਬੈਠਣ ਨੂੰ। ਉਰੇ ਵੀ ਮੇਲੇ ਲੱਗੇ ਨੇ, ਪ੍ਰੋਟੈਸਟ ਦੁਨੀਆ ਦੇ ਵਿੱਚ ਇਤਿਹਾਸਕ ਮੋਰਚਾ ਹੋ ਗਿਆ ਤੁਹਾਡਾ। ਲੋਕ ਦੇਖਦੇ ਨੇ ਵੀ ਇਹੋ ਜਿਹੇ ਮੋਰਚੇ ਦੇਖੇ ਨੇ ਜਿੱਥੇ ਕਿਤੇ ਭੰਗੜੇ ਪੈਂਦੇ ਨੇ ਤੇ ਲੋਕ ਚੜ੍ਹਦੀ ਕਲਾ 'ਚ।
ਬਾਈ ਲੱਖਾ ਕਿੱਧਰ ਗਿਆ?
ਇਦਾਂ ਦਾ ਇਤਿਹਾਸ ਤੁਹਾਡੇ ਮੋਰਚੇ ਨੇ ਸਿਰਜਤਾ ਤੇ ਆਪਾਂ ਇਹਨੂੰ ਦੂਰ ਤੱਕ, ਜਿੱਥੇ ਜਿੱਤ ਤੱਕ ਲੈ ਕੇ ਜਾਵਾਂਗੇ, ਤੁਹਾਡੇ ਨਾਲ ਆ।
ਬਾਈ ਲੱਖਾ ਕਿੱਧਰ ਗਿਆ? ਲੱਖਾ
ਹੌਸਲੇ 'ਚ ਰਹੋ, ਪਰਵਾਹ ਨਾ ਮੰਨਿਓ, ਆ ਸਾਰੇ ਭਰਾ ਤੁਹਾਡੇ ਆਲੇ ਦੁਆਲੇ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ,
ਕੀ ਹੋ ਗਿਆ ਬਾਈ?
ਮੈਂ ਉਹਨੂੰ ਘਲਾਉਣਾ ਸੀ ਕਿਸੇ ਕੋਲ।
ਬਈ ਪੰਜਾਬੀਆਂ ਦੀ ਇੱਕ ਸਿਫਤ ਜ਼ਰੂਰ ਆ, ਜਿੱਥੇ ਮਰਜ਼ੀ ਵਗ ਜੇ ਰਿਸ਼ਤੇਦਾਰੀ ਜਦੀ ਕੱਢ ਲਈਦੀ। ਆ ਆ ਗਿਆ ਹਨੂਮਾਨ ਗੜੀਆ ਮੇਰਾ ਆਲੀ ਇੱਕ ਬਲਕੀਤ, ਬਹੁਤ ਪਿਆਰ ਸਾਡਾ ਬਹੁਤ ਲੰਬੇ ਸਮੇਂ ਤੋਂ। ਸੋ ਓਕੇ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਦਾਂ ਹਰਮਨ ਵੀਰ ਨੇ ਦੱਸਿਆ ਵੀ ਇਸ ਕੌਮ ਨੂੰ ਮੁਕਾਉਣ ਵਾਲੇ ਲੱਖਾਂ ਹੀ ਹੋ ਗਏ, ਪਰ ਵਾਹਿਗੁਰੂ ਜੀ ਦਾ ਮਿਹਰ ਆ ਇਸ ਕੌਮ ਤੇ, ਸਿਰ ਤੇ ਹੱਥ ਆ, ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ।
ਬਾਈ ਹੋ ਸਕਦਾ।
ਸੋ ਦੋ ਬੋਲ। ਉਹ ਤੈਨੂੰ ਦੱਸ ਕੇ ਆਏ ਆ, ਹੋ ਜਾ ਕਾਇਮ ਨੀ, ਉਹ ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ।
ਆਹ ਵੇਖੋ
ਉਹ ਤੈਨੂੰ ਦੱਸ ਕੇ ਆਏ ਆ, ਹੋ ਜਾ ਕਾਇਮ ਨੀ, ਉਹ ਤੇਰੇ ਕੱਢ ਕੇ
ਬਾਈ ਕਿੱਥੇ ਆ?
ਉਹ ਤੇਰੇ ਦਿਲ 'ਚ ਨਾ ਰਹਿ ਜੇ ਕੋਈ ਸ਼ੱਕ, ਦਿੱਲੀਏ ਨੀ ਲੈ ਕੇ ਮੁੜਾਂਗੇ, ਆ ਮੁੜਾਂਗੇ ਪੰਜਾਬ ਅਸੀਂ ਹੱਕ
ਹੈਂ
ਵਿਚਾਲੇ ਖੜੀ ਆ ਨਿੱਕੇ ਕਾਰ ਕੋਈ ਖੜੀ ਆ, ਮੈਂ ਫਾਰਚੂਨਰ ਵੇਖਣਾ,
ਦਿੱਲੀਏ ਆ ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਉਹ ਤੇਰੀ ਹਿੱਕੀ ਉੱਤੇ ਧਰ ਦਿੱਤਾ ਪੈਰ ਨੀ, ਉਹ ਤੇਰੇ ਕੱਢ ਕੇ ਹਟਾਂਗੇ ਸਾਰੇ ਵਹਿਮ।
ਉਹ ਮੈਂ ਦੇਖਿਆ ਨੀ, ਉਹ ਵਿਚਾਰੇ ਨੇ।
ਬਾਈ ਲੱਖੇ ਨਾਲ ਮੀਟਿੰਗ ਹੋ ਰਹੀ ਹੈ। ਓ ਬਾਰੀ।